ਕਿ ਕਮੇਟੀ ਦੇ ਵਿੱਚ ਜਿਹੜੇ ਕੁਝ ਨੇ ਬੰਦੇ ਨੇ, ਉਹ ਨਸ਼ਾ ਕਰਦੇ ਨੇ, ਉਹ ਨਸ਼ਾ ਕਰਦੇ ਤੇ ਵੇਚਦੇ ਵੀ ਨੇ।
ਇਹਨਾਂ ਬੰਦਿਆਂ ਦੀਆਂ ਫੋਟੋਆਂ ਹੈ ਵਿਦ ਟਾਈਮ ਸਟੈਂਪ, ਜਿਹਦੇ ਤੇ ਦਿਨ, ਤਰੀਕ, ਸਮਾਂ ਲਿਖਿਆ ਹੋਇਆ ਹੈ ਵੀ ਇਹਨਾਂ ਨੇ ਦਾਰੂ ਪੀਂਦਿਆਂ ਦੀ।
ਇਹਨਾਂ ਨੇ ਆਪਣੇ ਗੁੰਡੇ ਸੱਦ ਕੇ ਸੰਗਤ ਦੇ ਉੱਤੇ ਹਮਲਾ ਕੀਤਾ। ਅੱਜ ਇੱਕ ਸਿੰਘ ਦਾ ਇਹਨਾਂ ਨੇ ਸਿਰ ਪਾੜਤਾ ਵਾ ਤੇ ਇੱਕ ਜਿਹੜੇ ਇੱਕ ਆਪਣੇ ਗੁਰਮੁਖ ਸਿੰਘ ਆ, ਉਹਨਾਂ ਦੀਆਂ ਉਂਗਲਾਂ ਤੋੜਤੀਆਂ ਜੀ ਇਹਨਾਂ ਨੇ।
ਉੱਦਾਂ ਨਸ਼ੇ ਦੇ ਉੱਤੇ ਬੰਦੇ ਬੁਲਾ ਕੇ ਬੈਠੇ ਸਿੰਘਾਂ ਤੇ ਸਿੰਘਣੀਆਂ ਤੇ ਬੱਚਿਆਂ ਦੇ ਉੱਤੇ ਹਮਲਾ ਕਰਾਇਆ ਗਿਆ।
ਇਹਨਾਂ ਬੰਦਿਆਂ ਨੂੰ ਬਰਖਾਸਤ ਕੀਤਾ ਜਾਵੇ ਤੇ ਇਹ ਮਤਾ ਪਾਇਆ ਜਾਵੇ ਵੀ ਅੰਮ੍ਰਿਤਧਾਰੀ ਸਿੰਘ ਹੀ ਕਮੇਟੀ ਦੇ ਵਿੱਚ ਆਉਣ।
ਕੈਲਗਰੀ ਦੇ ਗੁਰੂ ਘਰ ਦੇ ਵਿੱਚ ਕਮੇਟੀ ਅਤੇ ਸੰਗਤ ਆਹਮੋ ਸਾਹਮਣੇ ਹੁੰਦੀ ਹੋਈ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰੂ ਘਰ ਦੇ ਵਿੱਚ ਲੜਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਲਜ਼ਾਮ ਲੱਗੇ ਸੀ ਕਿ ਕਮੇਟੀ ਦੇ ਕੁਝ ਮੈਂਬਰ ਸ਼ਰਾਬ ਪੀਂਦੇ ਨੇ, ਜਿਸ ਤੋਂ ਬਾਅਦ ਕੁਝ ਸਿੰਘਾਂ ਨੇ ਮੰਗ ਕੀਤੀ ਸੀ ਕਿ ਅੰਮ੍ਰਿਤਧਾਰੀ ਸਿੰਘਾਂ ਨੂੰ ਗੁਰੂ ਘਰ ਦੇ ਪ੍ਰਬੰਧ ਸੌਂਪੇ ਜਾਣ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕੀਤੀ ਜਾਵੇ। ਦੱਸ ਦਈਏ ਕਿ ਗੁਰੂ ਘਰ ਦੇ ਵਿੱਚ ਮਰਿਆਦਾ ਬਹਾਲ ਕਰਵਾਉਣ ਦੇ ਲਈ ਸੰਗਤ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਧਰਨੇ ਉੱਤੇ ਬੈਠੇ ਸਿੰਘਾਂ ਨੇ ਕਿਹਾ ਕਿ ਜਿਵੇਂ ਹੀ ਉਹਨਾਂ ਦੇ ਵੱਲੋਂ ਸ਼ਰਾਬ ਪੀਂਦੇ ਹੋਏ ਕਮੇਟੀ ਮੈਂਬਰਾਂ ਦੇ ਸਬੂਤ ਦਿਖਾਏ ਗਏ ਤਾਂ ਉਹਨਾਂ ਦੇ ਵੱਲੋਂ ਕੈਮਰੇ ਬੰਦ ਕਰਵਾ ਦਿੱਤੇ ਗਏ ਅਤੇ ਕਮੇਟੀ ਮੈਂਬਰਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਤੇ ਸੰਗਤ ਸਣੇ ਉਹਨਾਂ ਦੇ ਉੱਤੇ ਹਮਲਾ ਕਰਵਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਜਿਹੜਾ ਕੈਲਗਰੀ ਗੁਰੂ ਘਰ ਦੇ ਵਿੱਚ ਅੱਜ ਗੁੰਡਿਆਂ ਨੇ ਜਿਹੜਾ ਹਮਲਾ ਕੀਤਾ ਜੀ, ਉਹਦੇ ਸਬੰਧ ਵਿੱਚ ਅੱਜ ਆਪਣਾ ਅਸੀਂ ਇੱਥੇ ਕਮੇਟੀ ਵਾਲੇ ਕਹਿੰਦੇ ਸੀਗੇ ਵੀ ਜਿਹੜੇ ਸ਼ਰਾਬੀ ਆ, ਤੁਸੀਂ ਕਹਿੰਦੇ ਵੀ ਸ਼ਰਾਬ ਪੀਂਦੇ ਆ, ਤੁਸੀਂ ਉਹਨਾਂ ਦੇ proof ਦਿਓ। ਜੇ ਤੁਸੀਂ proof ਦਿੰਨੇ ਆ ਤਾਂ ਅਸੀਂ ਉਹਨਾਂ ਨੂੰ ਬਾਹਰ ਕੱਢਾਂਗੇ ਕਮੇਟੀ ਚੋਂ। ਅਸੀਂ ਅੱਜ ਸੰਗਤ ਦੇ ਵਿੱਚ proof ਰੱਖੇ ਤੇ ਸਾਡੀ ਪੰਜ ਸਿੰਘ ਸਿੰਘ ਸਾਹਿਬਾਨਾਂ ਨਾਲ ਮੀਟਿੰਗ ਵੀ ਹੋਈ ਆ ਤੇ ਉਹਨਾਂ ਨੂੰ ਅਸੀਂ ਆਪਣਾ ਪੱਖ ਰੱਖਿਆ ਤੇ ਬਾਅਦ ਵਿੱਚ ਉਹਨਾਂ ਦੀ ਕਮੇਟੀ ਵਾਲਿਆਂ ਨਾਲ ਵੀ ਮੀਟਿੰਗ ਹੋਈ ਆ। ਤੇ ਜਦੋਂ ਅਸੀਂ ਤੋਂ ਬਾਅਦ ਵਿੱਚ ਪੰਜ ਸਿੰਘ ਸਾਹਿਬਾਨਾਂ ਨੂੰ ਅਸੀਂ proof ਦਿੱਤੇ ਤੇ ਉਹਨਾਂ ਨੇ ਕਮੇਟੀ ਨਾਲ ਗੱਲ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਚ ਉਹਨਾਂ ਨੇ ਕਿਹਾ ਵੀ ਤੁਹਾਡੇ ਜਿਹੜੇ ਆਪਣੇ ਸ਼ਰਾਬੀ ਆ, ਉਹਨਾਂ ਦੇ ਲਈ ਸਾਨੂੰ proof ਮਿਲ ਗਏ ਆ ਉਹਨਾਂ ਦੇ ਵਿਰੁੱਧ, ਤੇ ਹੁਣ ਇਦੋਂ ਅਗਲਾ ਮੀਟਿੰਗ ਤਾਂ ਹੀ ਹੋਊਗੀ ਜੇ ਤੁਸੀਂ ਉਹਨਾਂ ਨੂੰ ਬਾਹਰ ਕੱਢਦੇ ਆ। ਤੇ ਇਸ ਤੋਂ ਬਾਅਦ ਵਿੱਚ ਇਹਨਾਂ ਨੇ ਕੀ ਕੀਤਾ, ਸਾਢੇ ਪੰਜ ਵਜੇ ਸ਼ਾਮ ਨੂੰ ਇਹਨਾਂ ਨੇ ਕੈਮਰੇ ਬੰਦ ਕਰਤੇ ਗੁਰੂ ਘਰ ਤੋਂ ਜਿਹੜਾ ਲਾਈਵ ਚੱਲਦਾ ਸੀ ਉਹ ਵੀ ਬੰਦ ਕਰਤਾ। ਤੇ ਜਿਹੜੇ ਗੁੰਡੇ ਆ, ਜਿਹੜੇ ਅਮਨਪ੍ਰੀਤ ਗਿੱਲ ਜਿਹੜਾ ਐਮਐਲਏ ਰਹਿ ਚੁੱਕ, ਐਮਐਲਏ ਦੀ ਇਲੈਕਸ਼ਨ ਲੜ ਚੁੱਕਿਆ, ਮੇਨ ਜਿਹੜਾ ਕਿੰਗ ਪੈਨ ਅਮਨਪ੍ਰੀਤ ਗਿੱਲ ਗੁੰਡਾ, ਨਰੈਣੂ ਮਹੰਤ ਦੀਆਂ ਲਾਦਾਂ ਇਹ, ਇਹਨਾਂ ਨੇ ਆਪਣੇ ਗੁੰਡੇ ਸੱਦ ਕੇ ਉਹਦਾ ਭਰਾ, ਉਹਦਾ ਨਾਮ ਹੈਗਾ ਵਾ ਚੀਕੂ, ਚੀਕੂ ਕਹਿੰਦੇ ਆ ਉਹਨੂੰ, ਪਿੰਡ ਕਾਲੇ ਕੇ, ਪੰਜਾਬ ਤੋਂ ਵੀ ਮੈਂ ਦੱਸ ਦਿੰਦਾ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ। ਤੇ ਇੱਕ ਆਪਣਾ ਹੈਗਾ ਨਮਜੀਤ ਬੰਟੂ, ਜਿਹਦੀ ਆਪਣਾ ਐਕਸਚੇਂਜ ਵੈਸਟਰਨ ਯੂਨੀਅਨ ਦਾ ਕੰਮ ਕਰਦਾ, ਤੇ ਹੋਰ ਜਿਹੜੇ ਬੰਦੇ ਆ ਇਹਨਾਂ ਨੇ ਸੰਗਤ ਦੇ ਉੱਤੇ ਹਮਲਾ ਕੀਤਾ ਅੱਜ ਤੇ ਆਪਣੇ ਚਾਰ ਇੱਕ ਸਿੰਘ ਦਾ ਇਹਨਾਂ ਨੇ ਸਿਰ ਪਾੜਤਾ ਵਾ ਤੇ ਇੱਕ ਜਿਹੜੇ ਇੱਕ ਆਪਣੇ ਗੁਰਮੁਖ ਸਿੰਘ ਆ ਉਹਨਾਂ ਦੀਆਂ ਉਂਗਲਾਂ ਤੋੜਤੀਆਂ ਜੀ ਇਹਨਾਂ ਨੇ। ਤੇ ਇਹਨਾਂ ਨੇ ਸਾਰਾ ਕੁਝ ਕੀਤਾ ਆਪਣੇ ਕੈਮਰੇ ਬੰਦ ਕਰਕੇ ਗੁਰੂ ਘਰ ਦੇ, ਤੇ ਕਿਉਂਕਿ ਇਹ ਫਸਦੇ ਸੀਗੇ। ਪੰਜ ਜਿਹੜੇ ਸਿੰਘ ਸਾਹਿਬਾਨ ਆ ਉਹਨਾਂ ਨੇ ਵੀ ਕਿਹਾ ਵੀ ਹੁਣ ਤੁਹਾਨੂੰ ਕਮੇਟੀ ਦੇ ਵਿੱਚੋਂ ਜਿਹੜੇ ਇਹ ਦੋ ਸਿੰਘ ਆ, ਜਿਹੜੇ ਦੋ ਇਹ ਮਸੰਦ ਆ ਜਿਹੜੇ ਸ਼ਰਾਬਾਂ ਪੀਂਦੇ ਆ, ਇਹਨਾਂ ਨੂੰ ਬਾਹਰ ਕੱਢਣਾ ਪੈਣਾ। ਪਰ ਉਹਨਾਂ ਨੇ ਕੀ ਕੀਤਾ, ਪਹਿਲਾਂ ਹੀ ਸੰਗਤ ਦੇ ਉੱਤੇ ਹਮਲਾ ਕਰਤਾ, ਜਿਹਦੇ ਵਿੱਚ ਸਾਡੇ ਕਈ ਵੀਰਾਂ ਦੇ ਆਪਣਾ ਸੱਟਾਂ ਲੱਗੀਆਂ, ਸਿਰ ਵੀ ਪਾਟਿਆ ਤੇ ਉਂਗਲਾਂ ਵੀ ਟੁੱਟੀਆਂ ਉਹਨਾਂ ਦੀਆਂ। ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਇਹ ਮਸੰਦ ਆ ਅਮਨਪ੍ਰੀਤ ਵਰਗੇ ਤੇ ਜਿਹੜੇ ਕਮੇਟੀ ਵਾਲੇ ਜਿਨ੍ਹਾਂ ਨੇ ਹਮਲਾ ਕਰਵਾਇਆ ਇਹਨਾਂ ਦੇ ਥਰੂ, ਸਾਰੇ ਕਮੇਟੀ ਵਾਲੇ ਇਹਦੇ ਜ਼ਿੰਮੇਵਾਰ ਆ, ਕਿਉਂਕਿ ਸਾਰਾ ਐਕਸੈਸ ਜਿਹੜਾ ਕੈਮਰਿਆਂ ਦਾ ਉਹਨਾਂ ਨੂੰ ਦਿੱਤਾ, ਬੰਦ ਕਰਵਾਤਾ ਉਹਨਾਂ ਨੇ, ਸਾਰੇ ਕੈਮਰੇ ਲਾਈਵ ਬੰਦ ਕਰਾਤਾ। ਤੇ ਸਾਰੀ ਸੰਗਤ ਨੂੰ ਬੇਨਤੀ ਆ ਕੱਲ ਵੱਧ ਤੋਂ ਵੱਧ ਸੰਗਤ ਪਹੁੰਚੇ ਤੇ ਸਾਥ ਦੇਵੇ, ਕਿਉਂਕਿ ਇਹਨਾਂ ਨੇ ਸੰਗਤ ਦੇ ਉੱਤੇ ਜਿਹੜੀ ਜਾਪ ਕਰਦੀ ਸੀ ਉਹਨਾਂ ਦੇ ਉੱਤੇ ਹਮਲਾ ਕੀਤਾ ਇਹਨਾਂ ਮਸੰਦਾਂ ਨੇ। ਅਮਨਪ੍ਰੀਤ ਗਿੱਲ, ਚੀਕੂ, ਜਿਹੜਾ ਇੱਕ ਨਵਜੀਤ ਬੰਟੂ ਆ ਤੇ ਇੱਕ ਆਪਣਾ ਹੈਗਾ ਇਹਦੇ ਵਿੱਚ ਪ੍ਰਦਮਨ ਸਿੰਘ, ਉਹ ਵੀ ਪਿੰਡ ਕਾਲੇ ਕੇ ਜ਼ਿਲ੍ਹਾ ਮੋਗੇ ਤੋਂ ਆ, ਉਹ ਵਿੱਚ ਇਹਦੇ ਮੈਂਬਰ ਆ। ਉਹਦਾ ਭਰਾ ਅਮਨਪ੍ਰੀਤ ਗਿੱਲ ਉਹ ਵੀ ਉਹ ਵੀ ਉਹ ਵੀ ਵਿੱਚ ਸ਼ਾਮਲ ਸੀਗਾ। ਉਹਨਾਂ ਨੇ ਹਮਲਾ ਕੀਤਾ ਸੰਗਤ ਦੇ ਉੱਤੇ ਤੇ ਸੰਗਤ ਦੇ ਇਹਨਾਂ ਨੇ ਸਿਰ ਵੀ ਪਾੜੇ ਆ ਤੇ ਆਪਣਾ ਉਂਗਲਾਂ ਵੀ ਟੁੱਟੀਆਂ ਆਪਣੇ ਸਿੰਘ ਦੀਆਂ, ਤੇ ਹੋਰਾਂ ਦੇ ਉੱਤੇ ਵੀ ਆਪਣਾ ਇਹਨਾਂ ਨੇ ਆਪਣਾ ਹਮਲਾ ਕੀਤਾ ਤੇ ਜਿਹੜੇ ਸਿੰਘ ਜ਼ਖਮੀ ਆ। ਤੇ ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਤੁਸੀਂ ਇੱਥੇ ਜਾਣੇ ਪਹੁੰਚੋ ਤਾਂ ਕਿ ਜੋ ਇਹਨਾਂ ਮਸੰਦਾਂ ਨੂੰ ਗੁਰੂ ਘਰ ਦੇ ਵਿੱਚੋਂ ਕੱਢਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਕੈਨੇਡਾ ਕੈਲਗਰੀ ਦੇ ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਤੋਂ ਬੋਲ ਰਹੇ ਹਾਂ। ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਸਾਰੇ ਸੋਸ਼ਲ ਮੀਡੀਆ ਤੇ ਇੱਕ ਕੱਲ੍ਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਲੜਾਈ ਦੀ ਵੀਡੀਓ। ਉਸ ਵੀਡੀਓ ਦੇ ਬਾਬਤ ਸਾਡੇ ਨਾਲ ਕਈ ਚੈਨਲ ਵਾਲਿਆਂ ਨੇ ਸਾਡੇ ਨਾਲ ਗੱਲ ਕਰੀ ਵੀ ਸਾਨੂੰ ਸਬੂਤਾਂ ਦੇ ਤਹਿਤ ਤੁਸੀਂ ਸਾਡੇ ਨਾਲ ਗੱਲ ਰੱਖੋ, ਸਾਡੇ ਮੂਹਰੇ ਆਪਣਾ ਪੱਖ ਰੱਖੋ ਤੇ ਜਾਣਕਾਰੀ ਦਿਓ ਪੂਰੀ ਕਿ ਕੀ ਇਹ ਮਸਲਾ ਹੈ, ਕਿੱਥੋਂ ਸ਼ੁਰੂ ਹੋਇਆ ਮਸਲਾ ਸਾਰਾ। ਤਕਰੀਬਨ ਬਹੁਤ ਵੀਡੀਓ ਪੈ ਚੁੱਕੀਆਂ ਨੇ ਵੀ ਇਹ ਮਸਲਾ ਸ਼ੁਰੂ ਹੋਇਆ ਸੀ ਨਗਰ ਕੀਰਤਨ ਤੋਂ। ਨਗਰ ਕੀਰਤਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕਰਨਾ, ਕਿਉਂਕਿ ਉੱਥੇ ਲੱਚਰ ਕਲਾਕਾਰ ਵੀ ਲੱਗਦੇ ਨੇ, ਉੱਥੇ ਦਾਰੂ ਵੀ ਚੱਲਦੀ ਹੈ, ਸਾਰਾ ਕੁਝ ਚੱਲਦਾ। ਉੱਥੋਂ ਭਖਦਾ ਭਖਦਾ ਕਈ ਸਿੰਘਾਂ ਨੇ, ਜਾਗਦੀ ਜ਼ਮੀਰ ਵਾਲਿਆਂ ਨੇ ਇੱਥੇ ਆ ਕੇ ਕਮੇਟੀ ਨਾਲ ਵਿਚਾਰ ਕੀਤੀ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ। ਉਹ ਕਰਦੇ ਕਰਦੇ ਨਾਲ ਭਾਲ ਕਰਦੇ ਇੱਕ ਹੋਰ ਭਾਲ ਹੋ ਗਈ ਕਿ ਕਮੇਟੀ ਦੇ ਵਿੱਚ ਜਿਹੜੇ ਕੁਝ ਬੰਦੇ ਨੇ ਉਹ ਨਸ਼ਾ ਕਰਦੇ ਨੇ, ਉਹ ਨਸ਼ਾ ਕਰਦੇ ਤੇ ਵੇਚਦੇ ਵੀ ਨੇ। ਇਹ ਗੱਲ ਮਤਲਬ ਸ਼ੁਰੂ ਹੋਈ ਇੱਥੋਂ। ਉਸ ਗੱਲ ਤੋਂ ਬਾਅਦ ਸਿੰਘਾਂ ਨੇ ਬੇਨਤੀ ਕਰੀ ਕਮੇਟੀ ਨੂੰ ਕਿ ਭਾਈ ਉਹ ਜਿਹੜੇ ਦੋ ਬੰਦੇ ਨਸ਼ਾ ਕਰਦੇ ਨੇ ਤੇ ਵੇਚਦੇ ਨੇ ਉਹਨਾਂ ਨੂੰ ਕੱਢਿਆ ਜਾਵੇ।
ਪਰ ਕਮੇਟੀ ਨੇ ਉਹ ਬੰਦੇ ਕੱਢਣ ਦੀ ਜਗ੍ਹਾ ਸਿੰਘਾਂ ਨੂੰ ਗੁਰੂ ਘਰ ਚੋਂ ਕੱਢਿਆ ਤੇ ਪੰਦਰਾਂ ਦਿਨ ਹੋ ਗਏ ਆ ਸਨੋ ਦੇ ਵਿੱਚ ਮਾਈਨਸ ਪੰਦਰਾਂ ਵੀਹ ਟੈਂਪਰੇਚਰ ਦੇ ਵਿੱਚ ਇਹ ਮੋਰਚਾ ਲੱਗਿਆ ਹੋਇਆ ਤੇ ਕਮੇਟੀ ਵਾਲੇ ਨੇ ਹਿੱਕ ਠੋਕ ਕੇ ਕਿਹਾ ਵੀ ਅਸੀਂ ਇਹ ਬੰਦੇ ਨਹੀਂ ਕੱਢ ਸਕਦੇ। ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ, ਤੁਸੀਂ ਸਬੂਤਾਂ ਦੇ ਤਹਿਤ ਸਾਡੇ ਨਾਲ ਗੱਲ ਕਰੋ, ਅਸੀਂ ਬੰਦੇ ਕੱਢਾਂਗੇ, ਅਸੀਂ ਬੰਦੇ ਤੁਰੰਤ ਉਸੇ ਟਾਈਮ ਕੱਢਾਂਗੇ। ਸਾਡੇ ਕੋਲ ਵਾਹਿਗੁਰੂ ਜੀ ਸਬੂਤ ਵੀ ਸਾਰੇ ਨੇ, ਸਾਰਾ ਕੁਝ ਹੈਗਾ। ਪਰ ਜਿਹੜੀ ਕੱਲ ਇੱਥੇ ਘਟਨਾ ਵਾਪਰੀ ਆ ਕਿ ਸ਼ਾਂਤਮਈ ਬੈਠੀ ਸੰਗਤ ਦੇ ਉੱਤੇ ਜਿਵੇਂ ਬਰਗਾੜੀ ਹਮਲਾ ਹੋਇਆ ਸੀ, ਗੋਲੀकांਡ ਹੋਇਆ ਸੀ, ਉਹੀ ਸੇਮ ਇੱਥੇ ਵਾਪਰਿਆ। ਦਾਰੂ ਪਿਆ ਕੇ, ਜਿਵੇਂ ਹੁੰਦਾ ਨਾ ਰੈਲੀਆਂ ਦੇ ਵਿੱਚ ਦਾਰੂ ਤੇ ਫੀਮਾਂ ਦੇ ਉੱਤੇ ਨਸ਼ੇ ਤੇ ਬੰਦੇ ਲੈ ਜਾਣੇ, ਉੱਦਾਂ ਨਸ਼ੇ ਦੇ ਉੱਤੇ ਬੰਦੇ ਬੁਲਾ ਕੇ ਬੈਠੇ ਸਿੰਘਾਂ ਤੇ ਸਿੰਘਣੀਆਂ ਤੇ ਬੱਚਿਆਂ ਦੇ ਉੱਤੇ ਹਮਲਾ ਕਰਾਇਆ ਗਿਆ, ਜਿਨ੍ਹਾਂ ਵਿੱਚੋਂ ਸਾਡੇ ਚਾਰ ਪੰਜ ਸਿੰਘ ਇੰਨੇ ਕੁ ਫੱਟੜ ਹੋਏ, ਇੱਕ ਦਾ ਸਿਰ ਪਾਟ ਗਿਆ, ਇੱਕ ਦੀਆਂ ਉਂਗਲਾਂ ਟੁੱਟੀਆਂ, ਇੱਕ ਦੀ ਬਾਂਹ ਟੁੱਟੀ। ਇੰਨਾ ਨੁਕਸਾਨ ਕੀਤਾ ਕਮੇਟੀ ਵਾਲੇ ਬੁੱਚੜਾਂ ਨੇ। ਸੋ ਬੇਨਤੀ ਇਹ ਆ ਕਿ ਇਹ ਜਿਹੜੀ ਕਮੇਟੀ ਆ ਜਾਂ ਇੱਥੇ ਦੇ ਬੁੱਚੜ ਅਠਾਰਾਂ ਮੈਂਬਰ ਜੁੜੇ ਹੋਏ ਨੇ, ਇਹਨਾਂ ਨੂੰ ਕੈਲਗਰੀ ਜਾਂ ਕੈਨੇਡਾ ਦੀ ਸੰਗਤ ਦੀ ਕੋਈ ਪਰਵਾਹ ਨਹੀਂ, ਕਿਉਂਕਿ ਇਹ ਕਹਿੰਦੇ ਅਸੀਂ ਇੱਥੇ ਬਾਏ ਲਾਅ ਦੇ ਹਿਸਾਬ ਨਾਲ ਚੱਲਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕੁਝ ਨਹੀਂ ਮੰਨਦੇ, ਅਸੀਂ ਸਾਡੇ ਮੂਹਰੇ ਅਕਾਲ ਤਖਤ ਦੀ ਮਰਿਆਦਾ ਕੋਈ ਨਹੀਂ, ਅਸੀਂ ਬਾਏ ਲਾਅ ਨੂੰ ਮੰਨਦੇ ਹਾਂ। ਵਾਹਿਗੁਰੂ ਜੀ ਬੇਨਤੀ ਆ ਕਿ ਜਿਹੜੇ ਸਿੰਘ ਅਠਾਰਾਂ ਨੇ ਇਹ ਹੋਰ ਕਿਤੋਂ ਜਾਂ ਬੰਗਲਾਦੇਸ਼ ਤੋਂ ਜਾਂ ਕਿਤੋਂ ਹੋਰ ਨਹੀਂ ਆਏ, ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਆਏ ਨੇ। ਇਹਨਾਂ ਅੱਜ ਨਹੀਂ ਤੇ ਭਲਕੇ ਆਪਣੇ ਪਿੰਡਾਂ ਨੂੰ ਵੀ ਜਾਣਾ ਤੇ ਪਿੰਡਾਂ ਦੇ ਵਿੱਚ ਗਿਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਇਹਨਾਂ ਨੂੰ ਇੱਕ ਤੇ ਲਾਹਣਤਾਂ ਪਾਈਆਂ ਜਾਣ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਪੰਜਾਬ ਤੋਂ ਜੁੱਤੀਆਂ ਪੈਣੀਆਂ ਚਾਹੀਦੀਆਂ ਤਾਂ ਜੋ ਇੱਥੇ ਇਹ ਆਪਣਾ ਸੁਧਾਰ ਕਰ ਸਕਣ। ਤੇ ਪੰਜਾਬ ਦੇ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਾਈ ਛੋਟੀ ਛੋਟੀ ਗੱਲ ਤੇ ਹਰੇਕ ਚੈਨਲ ਵੀਡੀਓ ਚਲਾ ਦਿੰਦਾ, ਇਹ ਬਹੁਤ ਵੱਡਾ ਮਸਲਾ। ਜੇ ਅੱਜ ਇਹ ਮਸਲਾ ਨਾ ਸੰਭਾਲਿਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਤਾਂ ਕੋਈ ਸਿਹਤ ਕੀ ਮਿਲਣੀ, ਜਿਹੜੇ ਗੁਰੂ ਘਰ ਆ, ਜਿਹੜੇ ਨਸ਼ੇ ਦੇ ਕੰਮ ਆ ਗੁਰੂ ਘਰਾਂ ਦੇ ਵਿੱਚੋਂ ਸ਼ੁਰੂ ਹੋਣਗੇ। ਸੋ ਇਹ ਸਾਰੀ ਗੱਲ ਸੀ। ਜਿਹੜੇ ਸਿੰਘ ਦਾਰੂ ਪੀਂਦੇ ਆ, ਜਿਹੜੇ ਬੰਦੇ ਦਾਰੂ ਪੀਂਦੇ ਆ, ਉਹਨਾਂ ਦਾ ਜਿਹੜਾ proof ਆ ਜਾਂ ਉਹਨਾਂ ਬਾਰੇ ਜੋ ਵੀ ਜਾਣਕਾਰੀ ਆ, ਦਿਲਪ੍ਰੀਤ ਸਿੰਘ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਾਰਾ ਚਿੱਠਾ ਹੈ ਜੀ ਸੱਚ ਝੂਠ ਦਾ ਨਿਤਾਰਾ ਕਰਨ ਲਈ। ਸਾਡੇ ਕੋਲੇ ਇਹਨਾਂ ਬੰਦਿਆਂ ਦੀਆਂ ਫੋਟੋਆਂ ਹੈ ਵਿਦ ਟਾਈਮ ਸਟੈਂਪ, ਜਿਹਦੇ ਤੇ ਦਿਨ, ਤਰੀਕ, ਸਮਾਂ ਲਿਖਿਆ ਹੋਇਆ ਹੈ ਵੀ ਇਹਨਾਂ ਨੇ ਦਾਰੂ ਪੀਂਦਿਆਂ ਦੀ, ਇਹਨਾਂ ਦੇ ਠੇਕਿਆਂ ਦੀ ਓਨਰਸ਼ਿਪ ਦਾ ਡਾਕੂਮੈਂਟ ਹੈ ਜਿਹੜਾ ਪ੍ਰੂਵ ਕਰਦਾ ਵੀ ਇਹ ਠੇਕਿਆਂ ਦੇ ਮਾਲਕ ਨੇ। ਤੇ ਸਾਰੀ ਚੀਜ਼ ਜੋ ਇਹ ਅੱਜ ਵੀ ਝੂਠ ਦਾ ਪੁਲੰਦਾ ਬੁਣਨੋਂ ਨਹੀਂ ਹਟਦੇ, ਇਹ ਦਲੀਲ ਦੀ ਤੋੜ ਮਰੋੜ ਕਰਦੇ ਨੇ ਹਮੇਸ਼ਾ। ਤੇ ਸੰਗਤ ਦੇ ਸਾਹਮਣੇ ਇਹੀ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਬਰਖਾਸਤ ਕੀਤਾ ਜਾਵੇ ਤੇ ਇਹ ਮਤਾ ਪਾਇਆ ਜਾਵੇ ਵੀ ਅੰਮ੍ਰਿਤਧਾਰੀ ਸਿੰਘ ਹੀ ਕਮੇਟੀ ਦੇ ਵਿੱਚ ਆਉਣ ਤੇ ਇਹ ਚੀਜ਼ ਸੰਗਤ ਇਸ ਸਾਥ ਦੇਵੇ ਸਾਡਾ, ਕਿਉਂਕਿ ਇਹ ਇਸ ਗੁੰਡਾਗਰਦੀ ਤੱਕ ਉਤਰਿਆ ਏ ਵੀ ਇਹ ਨਾਮ ਜਪਦੀ ਸੰਗਤ ਦੇ ਉੱਤੇ ਅਟੈਕ ਕਰਦੇ ਨੇ, ਸ਼ਰਾਬ ਪਿਆ ਕੇ ਆਪਣੇ ਗੁੰਡਿਆਂ ਤੋਂ ਆਪ ਕਮੇਟੀਆਂ ਦੇ ਪਿਛਲੀਆਂ ਦੋ ਤਿੰਨ ਕਮੇਟੀਆਂ ਦੇ ਮੈਂਬਰ ਇਕੱਠੇ ਹੋ ਕੇ ਰਲ ਕੇ ਇਹ ਕਰਦੇ ਨੇ ਤੇ ਬਾਅਦ ਦੇ ਵਿੱਚ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਕੈਮਰੇ ਇਹਨਾਂ ਨੇ ਬੰਦ ਕਰ ਦਿੱਤੇ ਅਟੈਕ ਦੇ ਵੇਲੇ, ਏਜੀਐਮ ਦੀ ਮੀਟਿੰਗ ਵੇਲੇ ਵੀ ਕੈਮਰੇ ਬੰਦ ਕਰ ਦਿੱਤੇ ਗਏ ਤੇ ਇਹਨਾਂ ਨੇ ਪੰਦਰਾਂ ਦਿਨ ਸੰਗਤ ਨੂੰ ਮਾਈਨਸ ਬਾਈ ਡਿਗਰੀ ਦੇ ਬਾਹਰ ਸੰਗਤ ਬੈਠੀ ਆ, ਹਵਾ ਚੱਲਦੀ, ਮੀਂਹ ਪੈਂਦੇ ਦੇ ਵਿੱਚ, ਤੇ ਇਹਨਾਂ ਨੇ ਇੱਕ ਦਿਨ ਵੀ ਇਸ ਗੱਲ ਦਾ ਫੈਸਲਾ ਨਹੀਂ ਲਿਆ, ਜਦ ਕਿ ਇਹਨਾਂ ਨੂੰ ਸਾਰੇ ਸਬੂਤ ਇਹਨਾਂ ਦੇ ਸਾਹਮਣੇ ਰੱਖ ਦਿੱਤੇ ਗਏ ਆ। ਜੋ ਇਹਨਾਂ ਦੀਆਂ ਫੋਟੋਆਂ, ਸਿਗਨੇਚਰ, ਸਾਡੇ ਕੋਲੇ ਪੰਜ ਹਜ਼ਾਰ ਤੋਂ ਉੱਤੇ ਸਿਗਨੇਚਰ ਹੋ ਚੁੱਕੇ ਨੇ ਕੈਲਗਰੀ ਦੀ ਸੰਗਤ ਵੱਲੋਂ।
ਆਨਲਾਈਨ ਸਾਰੇ ਸਿੰਘ ਸਪੋਰਟ ਕਰ ਰਹੇ ਨੇ ਤੇ ਇੱਥੇ ਅਸੀਂ ਸਾਰਾ ਪੰਜ ਸਿੰਘ ਸਾਹਿਬਾਨ ਜੋ ਪੰਜ ਪਿਆਰੇ ਨੇ ਇੱਥੇ ਗੁਰੂ ਘਰ ਸੇਵਾ ਨਿਭਾਉਂਦੇ ਨੇ, ਉਹਨਾਂ ਨੂੰ proof ਦਿਖਾ ਚੁੱਕੇ ਹਾਂ। ਉਹਨਾਂ ਨੇ ਇਹਨਾਂ ਨੂੰ ਸਾਫ਼ ਕਹਿ ਦਿੱਤਾ ਵੀ ਤੁਸੀਂ ਇਸ ਗੱਲ ਦੇ ਦੋਸ਼ੀ ਹੋ ਤੇ ਇਹਨਾਂ ਤੋਂ ਅਸਤੀਫਾ ਲਿਆ ਜਾਵੇ। ਇਹਨਾਂ ਨੇ ਉਹਨਾਂ ਦੀ ਹੁਕਮਅਦੂਲੀ ਵੀ ਕੀਤੀ ਹੈ ਤੇ ਇਦੋਂ ਪਹਿਲਾਂ ਵੀ ਇਹ ਨਗਰ ਕੀਰਤਨ ਦੇ ਵਿਸ਼ੇ ਤੇ ਜੋ ਇਹਨਾਂ ਦੀ ਗੁਰਮਰਿਆਦਾ ਦਾ ਉਹਨਾਂ ਨੇ ਗੱਲਬਾਤ ਕਰਨੀ ਚਾਹੀ ਤਾਂ ਇਹਨਾਂ ਨੇ ਕਿਹਾ ਅਸੀਂ ਪੰਜ ਪਿਆਰੇ ਕੋਈ ਪੋਜੀਸ਼ਨ ਨਹੀਂ ਹੈਗੀ ਤੇ ਅਸੀਂ ਪੰਜ ਪਿਆਰੇ ਹੋਰ ਲੱਭ ਲਾਂਗੇ। ਤਾਂ ਇਹਨਾਂ ਦੀ ਹਉਮੈ ਹੰਕਾਰ ਇਸ ਹੱਦ ਤੱਕ ਵਧਿਆ ਪਿਆ, ਇਹ ਸੰਗਤ ਨੂੰ ਕੁਝ ਨਹੀਂ ਜਾਣਦੇ। ਸਾਨੂੰ ਇੱਥੇ ਖੜਿਆਂ ਨੂੰ ਇਹ ਕਹਿੰਦੇ ਆ ਵੀ ਇਹ ਪੰਜ ਚਾਰ ਬੰਦੇ ਇਕੱਠੇ ਹੋਏ ਆ। ਤੁਸੀਂ ਸੰਗਤ ਜੀ ਦੇਖ ਸਕਦੇ ਹੋ ਇੱਥੇ ਕਿੰਨੀ ਸੰਗਤ ਖੜੀ ਹੈ ਤੇ ਸਾਡੀ ਹਰ ਵੇਲੇ ਇੱਥੇ ਬੱਚੇ, ਬਜ਼ੁਰਗ, ਬੀਬੀਆਂ ਹਾਜ਼ਰੀ ਭਰਦੇ ਨੇ। ਤੁਸੀਂ ਕੈਨੇਡਾ ਦੀ ਰੁਝਾਨ ਭਰੀ ਜ਼ਿੰਦਗੀ ਤੋਂ ਜਾਣੂ ਹੋ, ਪਰ ਸਾਰੀ ਸੰਗਤ ਸਾਡੇ ਨਾਲ ਹੈ ਤੇ ਹੁਣ ਵੀ ਅਸੀਂ ਇਹੀ ਅਪੀਲ ਕਰਦੇ ਹਾਂ, ਸਾਰੀ ਸੰਗਤ ਸਾਡਾ ਸਾਥ ਦੇਵੇ ਤੇ ਇੱਥੇ ਪਹੁੰਚ ਕੇ ਮੋਰਚੇ ਸ਼ਮੂਲੀਅਤ ਕਰੇ। ਜਿਵੇਂ ਵੀ ਹੋ ਸਕਦਾ ਇਹਨਾਂ ਬੰਦਿਆਂ ਨੂੰ, ਮਸੰਦਾਂ ਨੂੰ, ਨਰੈਣੂ ਮਹੰਤ ਦੀਆਂ ਔਲਾਦਾਂ ਨੂੰ ਇਹਨੂੰ ਇੱਥੋਂ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲਹਾਲ ਇਸ ਸੰਗਤ ਦਾ ਮੋਰਚਾ ਜਾਰੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਨਸ਼ਾ ਕਰਨ ਵਾਲੇ ਕਮੇਟੀ ਮੈਂਬਰਾਂ ਨੂੰ ਬਰਖਾਸਤ ਕੀਤਾ ਜਾਵੇ, ਗੁਰੂ ਘਰ 'ਚ ਮਰਿਆਦਾ ਬਹਾਲ ਕਰਵਾਈ ਜਾਵੇ। Bureau report, Punjabi Lok channel.